ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ 12 ਸਾਲ ਦਾ ਲੜਕਾ ਆਪਣੇ ਮਾਤਾ-ਪਿਤਾ ਨਾਲ ਰਹਿੰਦਾ ਸੀ। ਉਹ ਬਹੁਤ ਚੁਸਤ ਸੀ। ਇੱਕ ਦਿਨ ਕਈ ਸਾਲਾਂ ਬਾਅਦ ਉਹ ਆਪਣੇ ਪਿੰਡ ਵਿੱਚ ਦਾਦਾ ਜੀ ਕੋਲ ਆ ਜਾਂਦਾ ਹੈ। ਪਿੰਡ ਦਾ ਮਾਹੌਲ, ਖੇਤਾਂ ਦੀ ਸੁਗੰਧ ਤੇ ਦਾਦਾ ਜੀ ਦਾ ਪਿਆਰ, ਸਭ ਕੁਝ ਉਸ ਨੂੰ ਬਹੁਤ ਚੰਗਾ ਲੱਗਦਾ ਹੈ। ਉਹ ਹਰ ਰੋਜ਼ ਆਪਣੇ ਦਾਦਾ ਜੀ ਨਾਲ ਖੇਡਦਾ, ਗੱਲਾਂ ਕਰਦਾ ਤੇ ਹੱਸਦਾ। ਇੱਕ ਦਿਨ ਖੇਡਦੇ-ਖੇਡਦੇ ਉਸ ਨੇ ਪੁੱਛਿਆ, "ਦਾਦਾ ਜੀ, ਜਦੋਂ ਮੈਂ ਵੱਡਾ ਹੋਵਾਂਗਾ, ਮੈਂ ਬਹੁਤ ਕਾਮਯਾਬ ਇਨਸਾਨ ਬਣਨਾ ਚਾਹੁੰਦਾ ਹਾਂ। ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਸਫਲਤਾ ਕਿਵੇਂ ਮਿਲਦੀ ਹੈ?" ਦਾਦਾ ਜੀ ਮੁਸਕਰਾ ਪਏ ਤੇ ਕਹਿਣ ਲੱਗੇ, "ਜ਼ਰੂਰ ਪੁੱਤਰ, ਪਰ ਆ ਪਹਿਲਾਂ ਇੱਕ ਜਗ੍ਹਾ ਤੇ ਚੱਲੀਏ।" ਉਹ ਉਸ ਨੂੰ ਲੈ ਕੇ ਇੱਕ ਪੌਦਿਆਂ ਦੀ ਦੁਕਾਨ ਤੇ ਗਏ। ਉਥੋਂ ਦਾਦਾ ਜੀ ਨੇ ਦੋ ਛੋਟੇ ਪੌਦੇ ਖਰੀਦੇ। ਘਰ ਆ ਕੇ ਇੱਕ ਪੌਦਾ ਉਹਨਾਂ ਨੇ ਵੱਡੇ ਗਮਲੇ ਵਿੱਚ ਲਗਾ ਕੇ ਘਰ ਦੇ ਅੰਦਰ ਰੱਖ ਦਿੱਤਾ ਤੇ ਦੂਜਾ ਪੌਦਾ ਘਰ ਦੇ ਬਾਹਰ ਮਿੱਟੀ ਵਿੱਚ ਲਗਾ ਦਿੱਤਾ। ਫਿਰ ਦਾਦਾ ਜੀ ਨੇ ਪੁੱਛਿਆ, "ਦੱਸੋ ਪੁੱਤਰ, ਕਿਹੜਾ ਪੌਦਾ ਜ਼ਿਆਦਾ ਵੱਡਾ ਹੋਵੇਗਾ?" ਲੜਕੇ ਨੇ ਥੋੜ੍ਹਾ ਸੋਚਿਆ ਤੇ ਕਿਹਾ, "ਦਾਦਾ ਜੀ, ਘਰ ਵਾਲਾ ਪੌਦਾ ਜ਼ਿਆਦਾ ਵਧੀਆ ਉੱਗੇਗਾ, ਕਿਉਂਕਿ ਉਹ ਬਾਹਰ ਦੀਆਂ ਮੁਸ਼ਕਲਾਂ ਤੋਂ ਬਚਿਆ ਹੋਇਆ ਹੈ। ਨਾ ਤੂਫਾਨ, ਨਾ ਸੂਰਜ ਦੀ ਤਪਸ਼, ਨਾ ਮੀਂਹ, ਸਭ ਕੁਝ ਸੁਰੱਖਿਅਤ ਹੈ।" ਦਾਦਾ ਜੀ ਹੌਲੀ ਜਿਹੀ ਹੱਸ ਪਏ ਤੇ ਕਹਿਣ ਲੱਗੇ, "ਠੀਕ ਹੈ ਪੁੱਤਰ, ਵੇਖੀਏ ਫਿਰ ਸਮਾਂ ਕੀ ਦਿਖਾਉਂਦਾ ਹੈ।" ਸਮਾਂ ਬੀਤਦਾ ਗਿਆ। 4-5 ਸਾਲਾਂ ਬਾਅਦ ਜਦੋਂ ਉਹ ਲੜਕਾ ਮੁੜ ਪਿੰਡ ਆਇਆ, ਉਸ ਨੇ ਫੇਰ ਦਾਦਾ ਜੀ ਨੂੰ ਪੁੱਛਿਆ, "ਦਾਦਾ ਜੀ, ਹੁਣ ਦੱਸੋ ਕਿ ਸਫਲਤਾ ਕਿਵੇਂ ਮਿਲਦੀ ਹੈ?" ਦਾਦਾ ਜੀ ਮੁਸਕਰਾਏ ਤੇ ਕਹਿਣ ਲੱਗੇ, "ਚੱਲ ਪਹਿਲਾਂ ਆਪਣੇ ਪੌਦੇ ਵੇਖੀਏ।" ਉਹ ਦੋਵੇਂ ਪਹਿਲਾਂ ਘਰ ਦੇ ਅੰਦਰ ਵਾਲੇ ਪੌਦੇ ਕੋਲ ਗਏ। ਉਹ ਬੂਟਾ ਹੁਣ ਇੱਕ ਛੋਟਾ ਜਿਹਾ ਦਰੱਖਤ ਬਣ ਗਿਆ ਸੀ, ਸੁਰੱਖਿਅਤ ਪਰ ਬਹੁਤ ਹੀ ਸੀਮਤ। ਫਿਰ ਉਹ ਬਾਹਰ ਵਾਲੇ ਪੌਦੇ ਕੋਲ ਗਏ। ਉਹ ਦੇਖ ਕੇ ਲੜਕਾ ਹੈਰਾਨ ਰਹਿ ਗਿਆ। ਉਹ ਪੌਦਾ ਹੁਣ ਇੱਕ ਵਿਸ਼ਾਲ ਤੇ ਮਜ਼ਬੂਤ ਦਰੱਖਤ ਬਣ ਚੁੱਕਿਆ ਸੀ। ਉਸ ਦੀਆਂ ਟਾਹਣੀਆਂ ਅਸਮਾਨ ਨੂੰ ਛੂਹ ਰਹੀਆਂ ਸਨ ਤੇ ਉਸ ਦੀ ਛਾਂ ਹੇਠਾਂ ਠੰਡਕ ਸੀ।
ਲੜਕੇ ਨੇ ਕਿਹਾ, ਦਾਦਾ ਜੀ, ਇਹ ਕਿਵੇਂ ਹੋਇਆ? ਇਹ ਤਾਂ ਬਾਹਰ ਸੀ, ਮੀਂਹ ਤੂਫਾਨ ਸਹਿੰਦਾ ਸੀ, ਫਿਰ ਵੀ ਇਹ ਇੰਨਾ ਵੱਡਾ ਕਿਵੇਂ ਬਣ ਗਿਆ? ਦਾਦਾ ਜੀ ਨੇ ਪਿਆਰ ਨਾਲ ਕਿਹਾ, ਪੁੱਤਰ, ਜਿਸ ਪੌਦੇ ਨੇ ਤਕਲੀਫਾਂ ਸਹੀਆਂ ਵਾ, ਹਵਾ ਤੇ ਤੂਫਾਨਾਂ ਦਾ ਸਾਹਮਣਾ ਕੀਤਾ, ਉਹੀ ਮਜ਼ਬੂਤ ਬਣਿਆ। ਜਿਹੜਾ ਪੌਦਾ ਸੁਰੱਖਿਅਤ ਸੀ, ਉਹ ਕਦੇ ਵਿਕਸਿਤ ਨਹੀਂ ਹੋ ਸਕਿਆ। ਇਹੀ ਜ਼ਿੰਦਗੀ ਦੀ ਸੱਚਾਈ ਹੈ। ਜਿਹੜਾ ਮਨੁੱਖ ਮੁਸ਼ਕਲਾਂ ਦਾ ਸਾਹਮਣਾ ਕਰਦਾ ਹੈ, ਉਹੀ ਕਾਮਯਾਬ ਬਣਦਾ ਹੈ। ਉਹ ਅੱਗੇ ਕਹਿਣ ਲੱਗੇ ਕਿ ਜੇ ਤੂੰ ਹਰ ਸਮੇਂ ਆਰਾਮ ਦੀ ਚੋਣ ਕਰੇਂਗਾ, ਤਾਂ ਤੇਰੀ ਜ਼ਿੰਦਗੀ ਉਸ ਗਮਲੇ ਵਾਲੇ ਬੂਟੇ ਵਾਂਗ ਰਹਿ ਜਾਵੇਗੀ, ਛੋਟੀ ਤੇ ਸੀਮਤ। ਪਰ ਜੇ ਤੂੰ ਸੰਘਰਸ਼ ਕਰੇਂਗਾ, ਡਰ ਦੇ ਨਾਲ ਲੜੇਂਗਾ, ਤਦ ਹੀ ਤੂੰ ਵੱਡਾ ਹੋਵੇਂਗਾ ਤੇ ਸਫਲਤਾ ਤੇਰੇ ਕਦਮ ਚੁੰਮੇਗੀ। ਲੜਕੇ ਨੇ ਡੂੰਘਾ ਸਾਹ ਲਿਆ ਤੇ ਉਸ ਦਰਖਤ ਵੱਲ ਵੇਖਣ ਲੱਗਾ। ਉਸ ਦੇ ਮਨ ਵਿੱਚ ਦਾਦਾ ਜੀ ਦੇ ਸ਼ਬਦ ਗੂੰਜ ਰਹੇ ਸਨ। ਦੋਸਤੋ, ਇਹੀ ਸਾਡੀ ਜ਼ਿੰਦਗੀ ਦਾ ਸੱਚ ਹੈ। ਮੁਸ਼ਕਲਾਂ ਸਾਡੀਆਂ ਦੁਸ਼ਮਣ ਨਹੀਂ, ਇਹੀ ਸਾਡੀਆਂ ਅਸਲੀ ਗੁਰੂ ਹਨ। ਇਹ ਸਾਨੂੰ ਮਜ਼ਬੂਤ, ਸਮਝਦਾਰ ਤੇ ਸਫਲ ਬਣਾਉਂਦੀਆਂ ਹਨ। ਜਿਵੇਂ ਕਿਸੇ ਨੇ ਸੱਚ ਕਿਹਾ ਹੈ, ਜੇ ਜ਼ਿੰਦਗੀ ਵਿੱਚ ਮੁਸ਼ਕਲਾਂ ਨਹੀਂ ਆ ਰਹੀਆਂ ਤਾਂ ਸਮਝ ਲਓ ਤੁਸੀਂ ਠੀਕ ਰਸਤੇ ਤੇ ਨਹੀਂ ਹੋ। ਸੋ ਦੋਸਤੋ, ਮੁਸ਼ਕਲਾਂ ਤੋਂ ਡਰੋ ਨਾ, ਉਹਨਾਂ ਤੋਂ ਸਿੱਖੋ। ਜੁੜੇ ਰਹੋ Punjabi Rooh ਚੈਨਲ ਦੇ ਨਾਲ ਤੇ ਹਮੇਸ਼ਾ ਆਪਣਾ ਖਿਆਲ ਰੱਖੋ। ਸ਼ੁਕਰੀਆ।